ਅੱਜ ਅਸੀਂ ਕੋਟ ਬਾਬਾ ਦੀਪ ਸਿੰਘ ਗਰਲਜ਼ ਹਾਇਰ ਸੈਕੰਡਰੀ ਸਕੂਲ ਆਏ ਹਾਂ ਔਰ ਪ੍ਰਿੰਸੀਪਲ ਸਾਹਿਬ ਔਰ ਸਾਰਾ ਸਟਾਫ ਔਰ ਸਾਡੇ ਵਲੰਟੀਅਰਸ, ਪੇਰੈਂਟਸ, ਸਟੂਡੈਂਟ ਸਾਰੇ ਥੱਲੇ ਬੈਠੇ ਹੋਏ ਨੇ। ਅਸੀਂ ਆ ਕਮਰਾ ਜਿਹੜਾ ਨਵਾਂ ਬਣਿਆ ਹੈ, ਇਹਨੂੰ ਦੇਖਣ ਆਏ ਹਾਂ ਔਰ ਡੈਸਕ ਨਵੇਂ ਆਏ ਨੇ। ਸੋ ਤੁਹਾਨੂੰ ਸਭ ਨੂੰ ਪਤਾ ਹੀ ਹੈ ਭਲੀ ਭਾਂਤੀ ਕਿ 1.8 ਲੱਖ ਦੇ ਲਾਗੇ ਅਸੀਂ ਡੈਸਕ ਨਵੇਂ ਲਏ ਨੇ ਬੱਚਿਆਂ ਵਾਸਤੇ। ਔਰ ਅੱਜ ਸਾਡੇ ਕਿਸੇ ਵੀ ਪੰਜਾਬ ਦੇ ਸਕੂਲ 'ਚ ਬੱਚਾ ਭੁੰਜੇ ਜ਼ਮੀਨ ਤੇ ਤੱਪੜਾਂ ਤੇ ਨਹੀਂ ਬੈਠਦਾ। ਬੜੀ ਵੱਡੀ ਗੱਲ ਹੈ। ਬਾਥਰੂਮ ਵੀ ਅਸੀਂ ਬੱਚਿਆਂ ਵਾਸਤੇ ਇਨੌਗਰੇਟ ਕਰਨ ਲੱਗੇ ਹਾਂ ਔਰ ਅਸੀਂ 10,000 ਤੋਂ ਉੱਪਰ, ਕੋਈ 10,500 ਦੇ ਨਜ਼ਦੀਕ ਅਸੀਂ ਨਵੇਂ ਬਾਥਰੂਮ ਬਣਾਏ ਨੇ ਜਾਂ ਉਹ ਬਾਥਰੂਮ ਜਿਹੜੇ ਬਿਲਕੁਲ ਹੀ ਇਸਤੇਮਾਲ ਨਹੀਂ ਕੀਤੇ ਜਾ ਸਕਦੇ ਸੀ, ਉਹਨਾਂ ਨਵੀਨੀਕਰਨ ਹੋਇਆ ਹੈ। ਸੋ ਇੱਕ ਬਾਥਰੂਮ ਵੀ ਦੇਖਣ ਲੱਗੇ ਆ, ਜੈਂਟਸ ਵਾਸਤੇ ਬਣਿਆ ਹੈ, ਜਿਹੜੇ ਕਿ ਮੇਲ ਟੀਚਰਸ ਨੇ, ਹਾਲਾਂਕਿ ਸਕੂਲ ਲੇਡੀਜ਼ ਹੈ, ਲੜਕੀਆਂ ਦਾ ਹੈ, ਪਰ ਜੈਂਟਸ ਟੀਚਰ ਵਾਸਤੇ ਬਾਥਰੂਮ ਬਣਿਆ ਔਰ ਸਟੂਡੈਂਟਸ ਵਾਸਤੇ ਬਾਥਰੂਮ ਬਣਿਆ, ਜਿਹੜੀ ਕਿ ਬਹੁਤ ਵੱਡੀ ਲੋੜ ਹੈ, ਕਿਉਂਕਿ ਜਦੋਂ ਬੱਚਾ ਪੜ੍ਹਨ ਜਾਂਦਾ ਹੈ, ਜੇ ਉਹਦੇ ਕੋਲ ਸਹੂਲਤ ਨਾ ਹੋਵੇ ਕਮਰੇ ਦੀ, ਉਹਦੇ ਕੋਲ ਸਹੂਲਤ ਨਾ ਹੋਵੇ ਡੈਸਕ ਦੀ, ਉਹਦੇ ਕੋਲ ਪਾਣੀ ਪੀਣ ਦੀ ਸਹੂਲਤ ਨਾ ਹੋਵੇ, ਤੇ ਬੱਚਾ ਨਹੀਂ ਜਾਏਗਾ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਟੀਚਰ ਸਾਡੇ ਬਹੁਤ ਚੰਗੇ ਹੋਣ ਔਰ ਬੱਚਿਆਂ ਨੂੰ ਰੂਹ ਨਾਲ ਪੜ੍ਹਾਉਣ, ਲੇਕਿਨ ਬਹਿਣ ਵਾਸਤੇ ਜਗ੍ਹਾ ਜ਼ਰੂਰ ਚਾਹੀਦੀ ਹੈ ਔਰ ਬਾਥਰੂਮ ਜ਼ਰੂਰ ਚਾਹੀਦੇ ਨੇ। ਸੋ ਸਾਰੇ ਕੰਮ ਸਾਡੀ ਸਰਕਾਰ ਨੇ ਕੀਤੇ ਨੇ, ਚੌਕੀਦਾਰ ਰੱਖੇ ਨੇ। ਇਹ ਸਾਰੀ ਪ੍ਰੋਵੀਜ਼ਨ ਜਿਹੜੀ ਸਰਕਾਰ ਕਰ ਰਹੀ ਹੈ, ਉਹਦੇ ਨਾਲ ਸਾਡਾ ਜਿਹੜਾ ਮਿਆਰ ਹੈ ਸਿੱਖਿਆ ਦਾ ਪੰਜਾਬ, ਇਹ ਬਹੁਤ ਵਧਿਆ ਹੈ, ਬਹੁਤ ਵਧਣ ਜਾ ਰਿਹਾ ਹੈ। ਸਾਨੂੰ ਜਦੋਂ ਬੱਚੇ ਮਿਲੇ ਸੀਗੇ ਤੇ 46% ਹੀ ਬੱਚੇ ਜਿਹੜੇ ਸਾਡੇ ਨੇ, ਉਹ ਪੰਜਾਬੀ ਪੜ੍ਹ ਲਿਖ ਸਕਦੇ ਸੀਗੇ, ਲੇਕਿਨ ਹੁਣ ਅਸੀਂ ਵਧਾ ਕੇ ਇਹਨੂੰ, ਮੈਂ ਕਿਹਾ, 62% ਹੋ ਗਿਆ ਸ਼ਾਇਦ, ਔਰ ਅਸੀਂ ਇਹਨੂੰ ਹੋਰ 2 ਸਾਲਾਂ 'ਚ 100% ਤੇ ਲੈ ਜਾਣਾ ਤਾਂ ਕਿ ਸਾਰੇ ਬੱਚੇ ਸਾਡੇ ਪੜ੍ਹ ਸਕਣ, ਐਪਲੀਕੇਸ਼ਨ ਲਿਖ ਸਕਣ। ਸੋ ਗੱਲ ਬਹੁਤ ਛੋਟੀ ਲੱਗਦੀ ਹੈ, ਪਰ ਮਿਆਰ ਬਹੁਤ ਸਿੱਖਿਆ ਦਾ ਡਿੱਗਿਆ ਹੋਇਆ ਸੀਗਾ। ਪਹਿਲਾ ਮਿਆਰ ਪੰਜਾਬ ਦਾ ਬਹੁਤ ਉੱਚਾ ਸੀਗਾ, ਫਿਰ ਬਹੁਤ ਥੱਲੇ ਆ ਗਿਆ।